ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ P A P T V ਤੇ ਸਵਾਗਤ ਹੈ ਤੁਹਾਡਾ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ। babbu maan, babbu maan, babbu maan, ਹਰ ਕਿਤੇ babbu maan ਦੀ ਗੱਲ ਹੋ ਰਹੀ ਹੈ ਕਿਉਂਕਿ ਦੋ ਹਜ਼ਾਰ ਪੱਚੀ ਵਿੱਚ babbu maan ਨੇ ਗਾਹ ਪਾਇਆ ਹੋਇਆ। ਜੀ ਹਾਂ, babbu maan ਦੇ ਚੱਲ ਰਹੇ ਨੇ ਖੁੱਲੇ ਅਖਾੜੇ, ਕਬੱਡੀ ਕੱਪ ਹੋ ਰਹੇ ਨੇ। ਜਿੱਥੇ ਵੀ ਕਬੱਡੀ ਕੱਪ ਹੋ ਰਿਹਾ ਉੱਥੇ babbu maan ਦਾ ਅਖਾੜਾ ਚੱਲ ਹੀ ਰਿਹਾ ਤੇ ਜਿੱਥੇ babbu maan ਦਾ ਅਖਾੜਾ ਹੋਵੇ ਤੇ ਉੱਥੇ ਕੋਈ ਕਾਂਡ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ।
ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਮੈਂ ਮੈਂ ਆਪੇ ਬਿਠਾ ਲੈਣਾ। ਹਾਂ, ਫੋਟੋ ਖਿੱਚ ਦਿੰਦੇ, ਕੋਈ ਖਿੱਚ ਦਿੰਦੇ, ਖਿੱਚ ਦਿੰਦੇ। ਉਹ ਦੋ ਮਿੰਟ, ਦੋ ਮਿੰਟ ਖਿੱਚ। ਆ ਮੁੰਡਾ ਖਿੱਚ। ਉਹ ਮੈਂ ਮੈਂ ਪਿਆਰ ਨਾਲ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਉਹ ਕੋਈ ਨੀ, ਉਹ ਛੱਡ ਦੇ ਓਏ ਪ੍ਰਗਟ, ਸਟਾਪ, ਛੱਡ ਦੇ। ਲੈ ਪੁੱਤ, ਫੋਟੋ ਖਿੱਚ ਦੇ। ਆ ਜਾ, ਆ ਜਾ। ਚੱਲ ਚੱਲ, ਉਹ ਤੋਂ ਲੈ ਲਈ, ਉਹ ਤੋਂ ਲੈ ਲਈ। ਓਏ ਆਹ ਦੇਖੋ ਮੁੰਡਾ ਖਿੱਚਦਾ। ਕੋਈ ਨੀ, ਕੋਈ ਨੀ, ਹੋ ਗਈ ਪੁੱਤ, ਹੋ ਗਈ। ਨਹੀਂ ਨਹੀਂ ਨਹੀਂ, ਪਿਆਰ ਨਾਲ ਲੈ ਜਾਓ, ਪਿਆਰ ਪਿਆਰ ਨਾਲ। ਕੋਈ ਨੀ, ਕੋਈ ਨੀ। ਲਾ ਵਿਸਾ। ਓਏ ਇੱਧਰ ਦੇਖੋ ਇੱਕ ਮਿੰਟ। ਫੋਟੋਆਂ ਜਦ ਮੈਂ ਸੜਕ ਤੇ ਜਾਂਦਾ, ਰਾਹ ਜਾਂਦੇ, ਆਵਾਜ਼ ਮਾਰ ਕੇ ਖਿਚਾ ਲਿਆ ਕਰੋ। ਜਦੋਂ ਗਾਉਂਦੇ ਹੁੰਦੇ ਨਾ, ਇਹਦੀ ਇੱਕ ਛੋਟੀ ਜਿਹੀ ਪ੍ਰੋਬਲਮ ਹੈ, ਉਹਨਾਂ ਦੀ ਸਿਕਿਉਰਿਟੀ ਪ੍ਰੋਬਲਮ, ਮੇਲੇ ਵਾਲਿਆਂ ਦਾ ਡਿਸਪਲਿਨ ਹੁੰਦਾ ਹੈ। ਉਹ ਕਈ ਵਾਰੀ ਸਾਨੂੰ ਵੀ ਕਹਿ ਦਿੰਦੇ ਵੀ ਤੁਸੀਂ ਜ਼ਿਆਦਾ ਚਮਲਾ ਲਏ ਬੰਦੇ। ਔਰ ਕਈ ਵਾਰੀ ਉਹ ਜਿਹੜੇ ਸੱਤਵੇਂ ਮਹੀਨੇ ਵਾਲੇ ਹੁੰਦੇ ਆ, ਫਿਰ ਉਹ ਵੀਡੀਓ ਪਾ ਦਿੰਦੇ ਆ, ਬੱਬੂ ਮਾਨ ਸਟੇਜ ਤੋਂ ਸਿੱਟਿਆ।
ਪਹਿਲਾਂ ਹੋਇਆ ਨੌਂ ਫਰਵਰੀ ਨੂੰ ਬੱਲੋ ਮਾਜਰਾ ਮੋਹਾਲੀ ਵਿਖੇ, ਉੱਥੇ babbu maan ਦੇ ਫੈਨਸ ਨੇ ਪਾਤਾ ਗਾਹ। ਉੱਥੇ ਬੈਰੀਗੇਟ ਲੱਗੇ ਹੋਏ ਸੀ ਉਹਨਾਂ ਨੂੰ ਰੋਕਣ ਵਾਸਤੇ, ਪਰ ਬੈਰੀਗੇਟ ਤੋੜ ਕੇ ਸਾਰੇ ਸਟੇਜ ਕੋਲੇ ਪਹੁੰਚ ਗਏ ਤੇ babbu maan ਨੇ ਵੀ ਇਹਦਾ ਜ਼ਿਕਰ ਕੀਤਾ ਸਟੇਜ ਦੇ ਉੱਤੇ। ਲੋ ਜੀ, ਇਹ ਵਾਲਾ ਪ੍ਰੋਗਰਾਮ ਤਾਂ ਸਾਰੇ ਫੈਨਸ ਨੇ ਬੜੇ ਹੀ ਮਜ਼ੇ ਨਾਲ ਇੰਜੋਏ ਕੀਤਾ। ਆਹ ਦੇਖੋ ਕਿਵੇਂ ਗਾਹ ਪਾ ਰਹੇ ਨੇ ਬੰਦੇ।
ਮੈਂ ਪਿੰਡ ਮਕਾਨ ਬਣਾਉਣ ਲੱਗਿਆ ਸੀ, ਫਿਰ ਬਹੁਤ ਚਵਲਾਂ ਨੇ ਕੰਮ ਸ਼ੁਰੂ ਕਰਤਾ ਆ, ਕਿਉਂਕਿ ਫੁੱਫੜ ਬਿਨਾਂ ਗੱਲ ਨਹੀਂ ਬਣਦੀ, ਨੈਟ ਤੇ ਬਣਦੀ ਨਹੀਂ। ਜੇ ਮੈਂ ਧਰਨੇ ਜਾਂਦੇ ਆ ਤਾਂ ਕਹਿੰਦੇ ਧਰਨੇ ਚਲੇ ਗਿਆ ਕਾਹਤੇ, ਜੇ ਨਹੀਂ ਜਾਂਦਾ ਕਹਿੰਦੇ ਬੱਬੂ ਕਿੱਥੇ ਆ। ਕਿਤੇ ਮੁਰਗਾ ਬੱਕਰਾ ਵੱਢ ਲਿਆ, ਬੱਬੂ ਕਿੱਥੇ ਆ। ਇਹ ਕੰਜਰ ਦੇ ਨੀਂਦ 'ਚ ਵੀ ਮੈਂ ਹੀ ਦਿਖੀ ਜਾਂਦਾ।
ਉਹ ਹੁਣ ਤਾਂ ਫੋਟੋ ਬਦਲ ਲਓ, ਵੀਹ ਸਾਲ ਚ ਤੁਹਾਡੀ ਧੌਣ ਤਾਂ ਹਿਲਾ ਕੇ ਰੱਖਦੀ, ਹੁਣ ਕਾਹਤੇ ਬੋਲੀ ਜਾਂਦੇ?
ਇਹ ਤੋਂ ਬਾਅਦ ਆ ਗਿਆ ਦੂਜਾ ਸ਼ੋਅ, ਉਹ ਹੈ ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਰਸਾ ਨੰਗਲ ਵਿਖੇ ਹੈ ਜੀ। ਉੱਥੇ ਤਾਂ ਬਾਈ ਜੀ ਗਰਦ ਠਾਤੀ। ਆਹ ਦੇਖੋ ਵੀਡੀਓ।
ਮੇਰੀ ਗੱਲ ਸੁਣ ਹਾਣੀਆਂ, ਉਹ ਤੈਨੂੰ ਵਾਸਤੇ ਮੈਂ ਪਾਉਣੀਆਂ। ਮੇਰੀ ਇੱਕ ਗੱਲ ਸੁਣਦਾ, ਮੇਰੀ ਇੱਕ ਗੱਲ ਸੁਣਦਾ ਜਾਈ ਓਏ, ਪਿੰਡ ਪੈਰਾ ਲੱਗਦਾ। ਸੌ ਸੌ ਵਾਟ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ, ਕਹਿੰਦੇ ਬਾਬਾ ਗਏ ਕੇ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ।
ਬਈ ਇੱਕ ਗੱਲ ਤਾਂ ਮੰਨਣ ਵਾਲੀ ਆ, ਬੱਬੂ ਮਾਨ ਦੇ ਸ਼ੋਅ ਤੇ ਜਾਂਦੇ ਨੇ ਖੁੱਲੇ ਦਿਲ ਵਾਲੇ ਬੰਦੇ। ਉੱਥੇ ਪੈਸੇ ਵੀ ਐ ਉਡਾਉਣ, ਆਪਣੇ ਕੱਪੜੇ ਕੱਢ ਕੱਢ ਐ ਸੱਟਣ ਉੱਪਰ, ਪਰ ਸਾਰੀ ਦੁਨੀਆ ਨੂੰ ਭੁੱਲ ਕੇ ਬੱਬੂ ਮਾਨ ਨੂੰ ਇੰਜੋਏ ਕਰਦੇ ਨੇ। ਇਹ ਹੁੰਦੇ ਨੇ ਫੈਨ, ਇਹ ਹੁੰਦਾ ਗਾ, ਐ ਆਉਂਦਾ ਨਜ਼ਾਰਾ। ਤੁਹਾਨੂੰ ਬੱਬੂ ਮਾਨ ਦਾ ਅਖਾੜਾ ਕਿਵੇਂ ਦਾ ਲੱਗਦਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।